ਦੋਨੇ ਅਲੱਗ-ਅਲੱਗ ਇਹਦੇ design ਹੈ, ਕਿਸੇ 'ਚ ਕਿਵੇਂ design ਹੈ, ਕਿਸੇ 'ਚ ਕਿਵੇਂ design ਹੈ, ਹੈ ਪੌਂਚਾ ਵਰਕ ਹੈ ਇਹ। ਆਹ ਦੇਖੋ, ਚੈੱਕ ਕਰੋ। ਇਹ ਆਹ ਦੁਪੱਟਾ ਦੇਖੋ ਵੀਰ ਜੀ ਇਹਦਾ, ਕਿੰਨਾ ਸੋਹਣਾ ਦੁਪੱਟਾ ਬਾਈ ਜੀ, ਦੇਖੋ, ਇਹ ਚੈੱਕ ਕਰੋ ਬਾਈ ਜੀ ਦੁਪੱਟਾ, ਪਿਓਰ ਮਸਲੀਨ ਦਾ ਦੁਪੱਟਾ ਹੈ ਬਾਈ ਜੀ, ਦੇਖੋ, ਚੈੱਕ ਕਰੋ, ਚੈੱਕ ਕਰੋ ਬਾਈ ਜੀ। ਇਹਦਾ ਰੇਟ ਵੀ ਜੀ ਆਪਣੇ ਕੋਲੇ ਪੂਰੀ ਵੱਡੀ ਪੱਧਰ ਤੇ ਹੈ। ਇਹ ਚੈੱਕ ਕਰੋ ਬਾਈ ਜੀ, ਦੇਖੋ, ਇਹ ਕੋਟਾ ਡੋਰੀਆ ਕੁਆਲਿਟੀ ਆ ਬਾਈ ਜੀ। ਸਭ ਤੋਂ ਪਹਿਲਾਂ ਸਾਰੇ ਮੇਰੇ ਦੇਸ਼ ਵਾਸੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ। ਇਹ ਵੀਰ ਜੀ, ਇਹ ਜਿਹੜਾ Manjinder cloth house ਹੈ, ਇਹ ਮੌੜ ਮੰਡੀ ਦੇ ਕੋਲੇ ਰਹਿੰਦਾ ਵੀਰ ਜੀ, ਨੇੜੇ ਹੈ ਪਿੰਡ maiser khana, ਜਿੱਥੇ ਆਪਣਾ ਇਹ ਕੱਪੜੇ ਦਾ ਸ਼ੋਰੂਮ ਹੈ ਵੀਰ ਜੀ। ਬਹੁਤ ਹੀ ਸਸਤਾ ਤੇ ਵਧੀਆ ਕੁਆਲਿਟੀ ਦਾ ਇੱਕ ਨੰਬਰ ਕੱਪੜਾ ਆਪਾਂ ਵੇਚਦੇ ਹਾਂ ਵੀਰ ਜੀ। ਤੇ ਵੀਰ ਜੀ, ਆਪਾਂ ਸਾਰਿਆਂ ਨੂੰ ਪਹਿਲਾਂ ਬੇਨਤੀ ਇਹੀ ਕਰਦੇ ਹਾਂ ਕਿ ਜਿਹੜੀ ਵੀਡੀਓ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਇਹਦੇ ਵਿੱਚ ਤੁਸੀਂ ਸੁਣਿਓ ਤੁਹਾਨੂੰ ਕੀ ਰੇਟ ਪੈਂਦਾ ਹੈ, ਕੀ ਤੁਹਾਨੂੰ ਕੁਆਲਿਟੀ ਦਿਖਾਊਂਗਾ ਮੈਂ, ਕੀ ਉਹ ਕੁਆਲਿਟੀ ਦੀ ਮਤਲਬ ਵੈਰਾਈਟੀ ਹੈ ਉਹ, ਕੀ ਕੱਪੜਾ ਹੈ ਉਹ, ਕੀ ਰੇਟ ਪੈਂਦਾ ਉਹ। ਆਪਾਂ ਤੁਹਾਡੇ 10 ਕੁ ਮਿੰਟ ਲਵਾਂਗੇ, 12 ਕੁ ਮਿੰਟ, ਅਤੇ 12 ਮਿੰਟਾਂ ਦੇ ਵਿੱਚ ਮੈਂ ਸਾਰਾ ਕੁਝ ਦਿਖਾਊਂਗਾ ਤੁਹਾਨੂੰ। 12 ਮਿੰਟਾਂ ਦੇ ਵਿੱਚ ਹੀ ਤੁਹਾਨੂੰ ਸਾਰੀ ਵੀਡੀਓ ਦਿਖਾਊਂਗਾ। ਵਧੀਆ ਵਧੀਆ ਨਵੇਂ ਨਵੇਂ design ਲੈ ਕੇ ਆਏ ਆਪਾਂ, ਨਵਾਂ ਕੱਪੜਾ, ਵਧੀਆ ਨਵੀਂ ਵੀਡੀਓ ਹੈ। ਤੇ ਵੀਰ ਜੀ, ਇੱਕ ਮਾਫੀ ਵੀ ਚਾਹੁੰਦੇ ਹਾਂ ਇਸ ਗੱਲ ਤੇ, ਸਾਥੋਂ 4-5 ਦਿਨ ਹੋ ਗਏ ਵੀਡੀਓ ਨਹੀਂ ਬਣੀ। ਮਾਲ ਤਾਂ ਆਈ ਜਾਂਦਾ ਤੇ ਜਾਈ ਜਾਂਦਾ, ਮਾਲ ਤਾਂ ਰੋਜ਼ ਦਾ ਰਿਟੇਲ ਦੀ ਤਰ੍ਹਾਂ ਹੀ ਆਪਾਂ ਵੇਚਦੇ ਹਾਂ, ਆਉਂਦਾ ਜਾਂਦਾ, ਬਹੁਤ ਵਧੀਆ ਗੁਰੂ ਮਹਾਰਾਜ ਦੀ ਕਿਰਪਾ, ਗਾਹਕ ਆਉਂਦੇ ਆ। ਤੇ ਪਰ ਸਾਥੋਂ ਕਿਸੇ ਘਰ ਦੇ ਰੁਝੇਵੇਂ ਕਰਕੇ ਸਾਥੋਂ ਵੀਡੀਓ ਨਹੀਂ ਬਣੀ, ਇਸ ਗੱਲ ਤੇ ਮਾਫੀ ਚਾਹੁੰਦੇ ਹਾਂ। ਤੇ ਹੁਣ ਅੱਗੇ ਤੋਂ ਆਪਾਂ ਬਸ 2-4 ਦਿਨਾਂ 'ਚ ਹੀ ਵੀਡੀਓ ਪਾਇਆ ਕਰਾਂਗੇ। ਆਪਾਂ ਤੁਹਾਨੂੰ ਵਧੀਆ ਵਧੀਆ ਨਵੇਂ ਨਵੇਂ design ਲੈ ਕੇ ਆਏ ਆ ਤੇ ਨਵੇਂ ਨਵੇਂ ਵਧੀਆ ਕੱਪੜੇ ਆ ਤੇ ਵਧੀਆ ਗੌਰ ਨਾਲ ਸਾਰੀ ਵੀਡੀਓ ਸੁਣ ਕੇ ਕੀ ਰੇਟ ਲਾਵਾਂਗੇ, ਕੀ ਤੁਹਾਨੂੰ ਰੇਟ ਆਪਾਂ ਦੇਵਾਂਗੇ, ਕੀ ਕੁਆਲਿਟੀ ਹੈ, ਕੀ ਕੱਪੜਾ ਹੈ। ਆਓ ਵੀਰ ਜੀ, ਆਪਾਂ ਤੁਹਾਨੂੰ ਦਿਖਾਉਣੇ ਆ। ਪਹਿਲਾਂ ਤਾਂ ਆਪਾਂ ਕੱਪੜਾ ਦਿਖਾਉਣੇ ਵੀਰ ਜੀ, ਪੌਂਚਾ ਵਰਕ ਹੈ ਇਹ। ਆਹ ਗੌਰ ਨਾਲ ਦੇਖੋ ਕੱਪੜੇ ਨੂੰ, ਕੱਪੜੇ ਨੂੰ ਗੌਰ ਨਾਲ ਦੇਖਿਆ ਕਰੋ ਤੇ ਰੇਟ ਵੀ ਗੌਰ ਨਾਲ ਸੁਣਿਆ ਕਰੋ। ਆਹ ਵੀਰ ਜੀ ਪੌਂਚਾ ਵਰਕ ਹੈ ਇਹ। ਇਹ ਆਹ ਦੇਖੋ, ਕੁਆਲਿਟੀ ਚੈੱਕ ਕਰੋ, ਪੂਰੀ ਵਧੀਆ ਕੁਆਲਿਟੀ ਹੈ ਵੀਰ ਜੀ। ਹੁਣ ਇਹ ਜਿਹੜਾ design ਹੈ, ਇਹ ਚੱਲ ਰਿਹਾ, ਬਹੁਤ ਜ਼ਿਆਦਾ ਟ੍ਰੈਂਡ ਹੈ ਇਹ ਚੀਜ਼ ਦਾ। ਆਹ ਦੇਖੋ, ਪੌਂਚਾ ਵਰਕ ਹੈ ਬਾਈ ਜੀ, ਆਹ ਦੇਖੋ, ਚੈੱਕ ਕਰੋ, ਪੂਰਾ ਵਧੀਆ ਕੁਆਲਿਟੀ ਦਾ ਕੱਪੜਾ ਹੈ ਬਾਈ ਜੀ ਤੇ ਪੌਂਚਾ ਵਰਕ ਹੈ, ਜਿਹਦਾ ਹੁਣ ਬਹੁਤ ਜ਼ਿਆਦਾ ਟ੍ਰੈਂਡ ਹੈ, ਬਹੁਤ ਜ਼ਿਆਦਾ ਮੰਗ ਹੈ। ਤੇ ਕੱਪੜਾ ਬਾਈ ਜੀ ਪੂਰਾ ਵਧੀਆ ਸ਼ਾਨਦਾਰ ਕੱਪੜਾ ਹੈ। ਆਹ ਇਹਦੀ ਬਾਟਮ ਸੀ ਵੀਰੇ, ਆਹ ਸਲਵਾਰ ਦਾ ਕੱਪੜਾ ਦੇਖੋ, ਚੈੱਕ ਕਰੋ। ਇਹ 5 ਮੀਟਰ ਦਾ ਹੁੰਦਾ ਵੀਰ ਜੀ ਸੂਟ। ਤੇ ਆਹ ਹੈਗਾ ਇਹਦਾ ਕਮੀਜ਼ ਦਾ ਕੱਪੜਾ ਦੇਖੋ, ਸ਼੍ਰੀ ਕ੍ਰਿਸ਼ਨਾ ਦਾ ਬਾਈ ਜੀ ਮਾਲ ਹੈ, ਲੋਗੋ ਉੱਤੇ ਲੱਗਿਆ ਹੋਇਆ ਹੈ। ਕੋਈ ਆਪਾਂ ਦੇਸੀ ਨਹੀਂ ਮਾਲ ਹੈਗਾ ਵੀ ਆਪਾਂ ਊਂ ਇਹ ਆਪ ਘਰੇ ਤਿਆਰ ਕਰਵਾਇਆ ਹੋਇਆ ਹੈ, ਵਧੀਆ ਕੰਪਨੀ ਦਾ ਮਾਲ ਹੈ, ਸ਼੍ਰੀ ਕ੍ਰਿਸ਼ਨਾ ਦਾ ਮਾਲ ਹੈ ਤੇ ਪੌਂਚਾ ਵਰਕ ਹੈ। ਆਹ ਦੇਖੋ ਪੌਂਚਾ ਵਰਕ ਦੀ ਬਾਈ ਜੀ ਹੁਣ ਡਿਮਾਂਡ ਬਹੁਤ ਜ਼ਿਆਦਾ ਹੈ ਵੀਰ ਜੀ ਪੌਂਚਾ ਵਰਕ ਦੀ। ਦੇਖੋ, ਆਹ ਦੇਖੋ, ਚੈੱਕ ਕਰੋ। ਇੱਕ ਵੀ ਜੀ ਤੁਹਾਨੂੰ ਖੋਲ ਕੇ ਹੋਰ ਦਿਖਾਉਣੇ ਆ, ਉਹ ਰੰਗ ਤੁਹਾਨੂੰ ਲਵੈਂਡਰ ਸ਼ੇਡ ਦਿਖਾ ਦਿੰਦੇ ਆ। ਦੇਖੋ, ਇਹ ਚੈੱਕ ਕਰੋ ਬਾਈ ਜੀ। ਸੱਚ ਦੁਪੱਟਾ ਵੀ ਦਿਖਾਉਣਾ ਇਹਦਾ, ਦੁਪੱਟਾ ਦੇਖੋ। ਇਹ ਆਹ ਦੇਖੋ ਵੀਰ ਜੀ, ਇਹ ਅਲੱਗ-ਅਲੱਗ ਜਿੰਨੇ ਬਾਈ ਜੀ ਸੂਟ ਹੈ, ਓਨੇ ਅਲੱਗ-ਅਲੱਗ ਇਹਦੇ design ਹੈ। ਕਿਸੇ 'ਚ ਕਿਵੇਂ design ਹੈ, ਕਿਸੇ 'ਚ ਕਿਵੇਂ design ਹੈ, ਹੈ ਪੌਂਚਾ ਵਰਕ ਹੈ ਇਹ। ਆਹ ਦੇਖੋ, ਚੈੱਕ ਕਰੋ ਬਾਈ ਜੀ, ਦੇਖੋ ਆਹ ਇਹ 'ਚ design ਕਿੰਨਾ ਸੋਹਣਾ ਬਾਈ ਜੀ, ਦੇਖੋ ਚੈੱਕ ਕਰੋ। ਪੌਂਚਾ ਵਰਕ ਬਾਈ ਜੀ, ਇਹਦੀ ਡਿਮਾਂਡ ਬਹੁਤ ਜ਼ਿਆਦਾ ਹੈ ਬਾਈ ਜੀ। ਓਨਾ ਮਾਲ ਪੂਰਾ ਮਿਲ ਨਹੀਂ ਰਿਹਾ ਜਿੰਨੇ ਇਹਦੀ ਲਾਗਤ ਹੈ। ਇੰਨਾ ਮਾਲ ਵਿਕਦਾ ਬਾਈ ਜੀ ਹੱਦੋਂ ਵੱਧ। ਇਹਦੀ ਕੁਆਲਿਟੀ ਬਹੁਤ ਵਧੀਆ ਹੈ, ਕੁਆਲਿਟੀ ਇੱਕ ਨੰਬਰ ਦਾ ਕੁਆਲਿਟੀ ਦਾ ਕੱਪੜਾ ਇਹ ਪੂਰਾ ਵਧੀਆ। ਤੇ ਇਹਦਾ ਰੇਟ ਵੀ ਜੀ, ਆਪਾਂ ਰੇਟ ਵੀ ਨਾਲ ਦੀ ਨਾਲ ਹੀ ਦੱਸਿਆ ਕਰਾਂਗੇ। ਆਪਾਂ ਉਹ ਕੰਮ ਨਹੀਂ ਵੀ ਰੇਟ ਨਹੀਂ ਦੱਸਦੇ, ਰੇਟ ਸਾਰੇ ਦਾ ਨਾਲ ਦੀ ਨਾਲ ਦੱਸਿਆ ਕਰਾਂਗੇ। ਇਹਦਾ ਰੇਟ ਵੀ ਜੀ 800 ਰੁਪਿਆ ਰੇਟ ਹੈ। ਜਿਹੜਾ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਹੈ, ਰੀਸੇਲਰ ਹੈ, ਕੋਈ ਪਿੰਡਾਂ 'ਚ ਆਪਾਂ ਕੰਮ ਕਰਦੇ ਆਂ, ਉਹਦੇ ਵਾਸਤੇ ਆਪਾਂ ਖਾਸ ਰਿਆਇਤ ਲਾਵਾਂਗੇ ਵੀਰ ਜੀ। ਫੋਨ ਮਾਰ ਕੇ ਆਪਣਾ ਕਨੈਕਟ ਕਰ ਸਕਦਾ ਹੈ। ਸ਼੍ਰੀ ਕ੍ਰਿਸ਼ਨਾ ਦਾ ਮਾਲ ਹੈ ਬਾਈ ਜੀ। ਇਹਦਾ ਜਿਹੜਾ ਦੁਪੱਟਾ ਹੈ ਬਾਈ ਜੀ, ਪਿਓਰ ਹੈ ਜਮਾ। ਚੈੱਕ ਕਰਵਾਉਣਾ, ਦੁਪੱਟਾ ਚੈੱਕ ਕਰੋ ਬਾਈ ਜੀ। ਪਿਓਰ ਦਾ ਨਾਲ ਦੁਪੱਟਾ ਹੈ, ਕੋਈ ਐ ਨਹੀਂ ਵੀ ਦੁਪੱਟਾ ਉਹ ਹੈਗਾ, ਪ੍ਰਿੰਟ ਦੁਪੱਟਾ ਹੈ। ਦੇਖੋ, ਪੌਂਚਾ ਵਰਕ ਹੈ। ਆਹ ਦੇਖੋ, ਇਹ ਆਹ ਦੁਪੱਟਾ ਚੈੱਕ ਕਰੋ ਬਾਈ ਜੀ, ਪੂਰਾ ਵਧੀਆ ਕੁਆਲਿਟੀ ਦਾ ਕੱਪੜਾ ਬਾਈ ਜੀ, ਇੱਕ ਵਾਰੀ ਜ਼ਰੂਰ ਚੈੱਕ ਕਰੋ ਇਹਨੂੰ। ਆਹ ਦੇਖੋ, ਇਹਦਾ ਰੇਟ ਵੀਰ ਜੀ 800 ਰੁਪਿਆ ਰੇਟ ਹੈ। ਜਿਹੜਾ ਮੇਰਾ ਵੀਰ ਭਰਾ ਕੋਈ ਨੇ ਹੋਲਸੇਲ ਤੇ ਲੈਣਾ ਹੈ, ਵੱਡੀ ਪੱਧਰ ਤੇ ਲੈਣਾ ਹੈ, ਉਹਨੂੰ ਖਾਸ ਰਿਆਇਤ ਲਾਵਾਂਗੇ ਵੀਰ ਜੀ। ਆਪਾਂ ਆਈ ਵੀਡੀਓ ਦੱਸ ਦਿਆਂਗੇ। ਆਹ ਦੇਖੋ ਇਹ design, ਆਹ design ਚੈੱਕ ਕਰੋ ਬਾਈ ਜੀ, ਆਹ ਦੇਖੋ, ਆਹ ਦੇਖੋ। ਮਾਲ ਬਾਈ ਜੀ ਅੰਦਰ ਪਿਆ ਬਹੁਤ ਜ਼ਿਆਦਾ ਮਾਲ, ਜਿੰਨਾ ਮਰਜ਼ੀ ਲੋੜ ਹੈ ਓਨਾ ਲੈ ਲਓ। ਅਗਲੀ ਆਈਟਮ ਬਾਈ ਜੀ ਹੈ ਕਾਟਨ ਮਸਲੀਨ ਦੀ। ਜਿਹੜਾ ਕਾਟਨ ਮਸਲੀਨ ਹੁੰਦਾ ਹੈ, ਉਹ ਆਈਟਮ ਅਗਲੀ ਚੈੱਕ ਕਰੋ। ਇਹ ਆਹ ਦੇਖੋ ਬਾਈ ਜੀ, ਆਹ ਚੈੱਕ ਕਰੋ ਕੁਆਲਿਟੀ ਬਾਈ ਜੀ, ਇਹਦੀ ਬਹੁਤ ਵਧੀਆ ਕੁਆਲਿਟੀ ਹੈ। ਕਾਟਨ ਮਸਲੀਨ ਦਾ ਕੱਪੜਾ ਹੈਗਾ ਤੇ ਨਾਲ ਇਹੀ ਮਸਲੀਨ ਦੇ ਦੁਪੱਟਾ ਹੈਗਾ। ਆਹ ਦੇਖੋ, ਚੈੱਕ ਕਰੋ ਬਾਈ ਜੀ, ਦੇਖੋ, ਕਰੋ ਚੈੱਕ ਬਾਈ ਜੀ। ਕੱਪੜਾ ਬਾਈ ਜੀ ਕਾਹਦਾ ਜਮਾ ਮਲਾਈ ਵਰਗਾ ਕੱਪੜਾ ਹੈ, ਜਮਾ ਪੋਲਾ ਜਮਾ, ਐ ਨਹੀਂ ਪਤਾ ਹੀ ਨਹੀਂ ਲੱਗਦਾ ਬਾਈ ਪਾਇਆ ਕਿ ਨਹੀਂ ਪਾਇਆ। ਇੱਕ ਵੀਰ ਜੀ ਬੇਨਤੀ ਹੈ ਵੀ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਇਹ ਚੱਲਦੀ ਚੱਲਦੀ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਪਤਾ ਲੱਗਦਾ ਰਹੇ ਵੀ ਉੱਥੇ ਇਹ ਰੇਟ ਮਿਲਦਾ ਹੈ, ਆਹ ਗੱਲਬਾਤ ਆ, ਸਾਰਾ ਗਾਹਾਂ ਦੀ ਗਾਹਾਂ ਪਤਾ ਲੱਗ ਜਾਂਦਾ ਵੀਰ ਜੀ। ਇਹ ਆਹ ਦੁਪੱਟਾ ਦੇਖੋ ਵੀਰ ਜੀ ਇਹਦਾ, ਕਿੰਨਾ ਸੋਹਣਾ ਦੁਪੱਟਾ ਬਾਈ ਜੀ, ਦੇਖੋ, ਇਹ ਚੈੱਕ ਕਰੋ ਬਾਈ ਜੀ ਦੁਪੱਟਾ, ਪਿਓਰ ਮਸਲੀਨ ਦਾ ਦੁਪੱਟਾ ਹੈ ਬਾਈ ਜੀ, ਦੇਖੋ ਚੈੱਕ ਕਰੋ, ਚੈੱਕ ਕਰੋ ਬਾਈ ਜੀ। ਇਹਦਾ ਰੇਟ ਵੀ ਜੀ 600 ਰੁਪਿਆ ਰੇਟ ਹੈ ਬਾਈ ਜੀ ਇਹਦਾ, ਕੁੱਲ 600 ਰੁਪਿਆ ਰੇਟ ਹੈ ਬਾਈ ਜੀ। 800-800 ਰੁਪਿਆ ਬਾਜ਼ਾਰਾਂ ਦੇ ਵਿੱਚ, 700-700, 800-800 ਰੁਪਿਆ ਬਾਜ਼ਾਰਾਂ ਦੇ ਵਿੱਚ ਵਿਕਦਾ ਬਾਈ ਜੀ ਇਹ ਮਾਲ। ਦੇਖੋ ਕਿੰਨਾ ਸੋਹਣਾ ਮਾਲ ਹੈ।
ਆਹ ਇੱਕ ਤੁਹਾਨੂੰ ਸੂਟ ਬਾਈ ਜੀ ਹੋਰ ਦਿਖਾਉਣੇ ਆ। ਬਾਈ ਜੀ, ਜੀ ਤਾਂ ਕਰਦਾ ਸਾਰਾ ਕੱਲਾ ਕੱਲਾ ਖੋਲ੍ਹ ਖੋਲ੍ਹ ਦਿਖਾ ਦਈਏ, ਪਰ ਸਮਾਂ ਘੱਟ ਹੁੰਦਾ ਵੀਰ ਜੀ ਇਹਦਾ। ਇਹ ਆਹ ਦੇਖੋ ਵੀਰ ਜੀ ਦੁਪੱਟਾ, ਦੁਪੱਟਾ ਦੇਖੋ ਬਾਈ ਜੀ, ਮਹਿੰਦੀ ਸ਼ੇਡ ਰੰਗ ਹੈ, ਰੰਗ ਦੇਖੋ ਕਿੰਨਾ ਸੋਹਣਾ ਬਾਈ ਜੀ, ਦੁਪੱਟਾ ਦੇਖੋ ਕਿੰਨਾ ਸੋਹਣਾ ਬਾਈ ਜੀ। ਬਾਈ ਜੀ ਦੇਖ ਕੇ ਭੁੱਖ ਲਹਿੰਦੀ ਆ, ਐਡਾ ਵਧੀਆ ਸੂਟ ਹੈ, ਗੱਲ ਛੱਡ ਦਿਓ। ਆਹ ਸੂਟ ਦਿਖਾਉਣੇ ਆ, 5 ਮੀਟਰ ਕੱਪੜਾ ਬਾਈ ਜੀ, ਗਜ ਮਿਣ ਕੇ ਦੇਵਾਂਗੇ ਗਜ ਨਾਲ। 5 ਮੀਟਰ ਕੱਪੜਾ ਹੈ, ਕਾਟਨ ਮਸਲੀਨ ਦਾ ਕੱਪੜਾ। ਕਾਹਦਾ ਬਾਈ ਜੀ? ਪੂਰਾ ਵਧੀਆ ਸ਼ੌਂਕ ਦਾ ਕੱਪੜਾ, ਜਿਵੇਂ ਐਂ ਬਣਦਾ ਬਹੁਤ ਵਧੀਆ। 5 ਮੀਟਰ ਕੱਪੜਾ ਦੇ ਨਾਲ ਮਸਲੀਨ ਦਾ ਦੁਪੱਟਾ। ਆਹ ਦੁਪੱਟਾ ਫਿਰ ਚੈੱਕ ਕਰ ਲਓ, ਦੁਪੱਟਾ ਦੇਖੋ ਬਾਈ ਜੀ ਕਿੰਨਾ ਸੋਹਣਾ। ਇਹ ਚੈੱਕ ਕਰੋ ਬਾਈ ਜੀ, ਪੂਰਾ 2.5 ਮੀਟਰ ਦੁਪੱਟਾ ਬਾਈ ਜੀ, ਦੇਖੋ ਕਿੰਨਾ ਸੋਹਣਾ ਦੁਪੱਟਾ। ਇਹਦਾ ਰੇਟ ਵੀ ਜੀ 600 ਰੁਪਿਆ ਰੇਟ ਹੈ। ਦੁਕਾਨਦਾਰ ਮੇਰੇ ਵੀਰ ਭਰਾ ਨੂੰ ਲੈਸ ਲਾਵਾਂਗੇ। ਇਹ 'ਚ ਡਿਜ਼ਾਈਨ ਚੈੱਕ ਕਰੋ ਬਾਈ ਜੀ, ਜਿੰਨੇ ਮਰਜ਼ੀ ਲੈ ਲਓ ਭਾਈ, ਭਾਵੇਂ 200 ਸੂਟ ਲੈ ਲਓ, ਆਪਣੇ ਕੋਲ ਸਾਰਾ ਮਿਲੂਗਾ। ਬਹੁਤ ਡਿਜ਼ਾਈਨ ਪਏ ਆਪਣੇ ਕੋਲ। ਦੇਖੋ, ਆਹ ਲਵੈਂਡਰ ਸ਼ੇਡ ਤੁਹਾਨੂੰ ਦਿਖਾਉਣੇ ਖੋਲ੍ਹ ਕੇ ਬਾਈ, ਆਹ ਖੁੱਲ੍ਹ ਗਿਆ, ਹੋਰ ਇੱਕ ਵਾਰੀ ਹੋਰ ਖੋਲ੍ਹ ਕੇ ਦਿਖਾ ਦਿੰਦੇ। ਆਹ ਦੇਖੋ ਬਾਈ, ਚੈੱਕ ਕਰੋ। ਇਹ ਆਹ ਦਾ ਦੇਖੋ ਸੂਟ ਆ ਬਾਈ ਜੀ, ਦੇਖੋ ਕਿੰਨਾ ਵਧੀਆ ਜਗਦਾ ਬਾਈ ਜੀ ਸੂਟ। ਇੱਕ ਵਾਰੀ ਜ਼ਰੂਰ ਚੈੱਕ ਕਰੋ ਬਾਈ ਜੀ ਇਹਦਾ। ਆਪਾਂ ਤਾਂ ਵੀਰ ਜੀ ਨਾਲੇ ਤਾਂ ਆਪਾਂ ਕੁਆਲਿਟੀ ਚੈੱਕ ਕਰਾਉਣੇ ਆ, ਨਾਲ ਦੀ ਨਾਲ ਆਪਾਂ ਤਾਂ ਰੇਟ ਦੱਸਦੇ ਆ ਵੀਰ ਜੀ। ਉਹ ਨਹੀਂ ਹੈਗਾ ਤੁਹਾਨੂੰ ਇੱਥੇ ਦੱਸਣ ਵੇਲੇ ਕੁਝ ਹੋਰ, ਜਦੋਂ ਲੈਣ ਆ ਗਏ ਉਦੋਂ ਕੁਝ ਹੋਰ, ਉਹ ਕੰਮ ਸਾਡੇ ਕੋਲੇ ਹੈ ਨਹੀਂ ਵੀਰ ਜੀ। ਇਹੀ ਰੇਟ ਦੱਸਾਂਗੇ, ਇਹੀ ਕੱਪੜਾ ਦੇਵਾਂਗੇ। ਆਹ ਦੇਖੋ, ਚੈੱਕ ਕਰੋ ਬਾਈ ਜੀ, 600 ਰੁਪਿਆ ਰੇਟ ਹੈ, ਦੁਕਾਨਦਾਰੀ ਵਾਸਤੇ ਆਪਾਂ ਲੈਸ ਲਾਵਾਂਗੇ। ਦੇਖ ਲਓ, ਚੈੱਕ ਕਰ ਲਓ ਬਾਈ ਜੀ, ਬਹੁਤ ਜ਼ਿਆਦਾ ਕੁਆਲਿਟੀ ਦੀ ਕੁਆਂਟੀਟੀ ਹੈ। ਦੇਖੋ ਮਾਲ, ਮਾਲ ਦੇਖੋ ਜਗਦਾ ਬਾਈ ਜੀ, ਦੇਖੋ ਸੂਟ ਦੇਖੋ ਕਿੰਨੇ ਵਧੀਆ, ਕੁਆਲਿਟੀ ਚੈੱਕ ਕਰੋ। ਅਗਲੀ ਆਈਟਮ ਹੈ ਬਾਈ ਜੀ ਕੋਟਾ ਡੋਰੀਆ ਦੀ, ਪਹਿਲਾਂ ਵੀ ਦਿਖਾਈ ਸੀ ਮਾਲ, ਫੇਰ ਆਪਣੇ ਕੋਲੇ ਆ ਗਿਆ ਕੋਟਾ ਡੋਰੀਏ ਦਾ। ਆਹ ਕਰੋ, ਚੈੱਕ ਕਰੋ ਬਾਈ ਜੀ, ਜਿੰਨਾ ਤੁਹਾਡੀ ਸਲਾਹ ਬਾਈ ਜੀ, ਅੰਦਰ ਗੋਡਾਊਨ 'ਚ ਮਾਲ ਪਿਆ ਆਪਣੇ ਕੋਲੇ, ਬਹੁਤ ਵੱਡੀ ਕੁਆਂਟੀਟੀ 'ਚ ਮਾਲ ਲਿਆ ਆਪਾਂ। ਐ ਨਹੀਂ ਹੈ ਵੀ ਕੋਈ ਦੋ ਚਾਰ ਸੂਟ ਜਾਂ 10-20 ਸੂਟ ਹੈ, ਉਹ ਕੰਮ ਨਹੀਂ ਹੈਗਾ। ਆਪਣੇ ਕੋਲੇ ਪੂਰੀ ਵੱਡੀ ਪੱਧਰ ਤੇ ਹੈ। ਇਹ ਚੈੱਕ ਕਰੋ ਬਾਈ ਜੀ, ਦੇਖੋ ਇਹ ਕੋਟਾ ਡੋਰੀਆ ਕੁਆਲਿਟੀ ਆ ਬਾਈ ਜੀ। ਜੇ ਤੁਸੀਂ ਕੇਰਾਂ ਕੱਪੜੇ ਦੇ ਹੱਥ ਲਾ ਕੇ ਦੇਖੋਗੇ ਬਾਈ ਜੀ, ਫੇਰ ਪਤਾ ਲੱਗਦਾ ਕੱਪੜੇ ਦੀ ਕੁਆਲਿਟੀ ਕੀ ਹੈ ਇਹਦੀ। ਬਾਈ ਜਮਾ ਪਿਆ ਮੁਲਾਇਮ, ਜਮਾ ਮਖਮਲ ਵਰਗਾ ਕੱਪੜਾ ਬਾਈ ਜੀ, ਦੇਖੋ ਕੁਆਲਿਟੀ ਚੈੱਕ ਕਰੋ। ਇਹ ਕੋਟਾ ਡੋਰੀ ਇਹਦਾ ਦੁਪੱਟਾ ਬਾਈ ਜੀ ਨਾਲ ਇਹਦੇ, ਤੇ ਇਹ ਕੱਪੜਾ ਬਾਈ ਜੀ ਪੂਰਾ ਵਧੀਆ ਸ਼ਾਨਦਾਰ ਕੱਪੜਾ ਹੈ। ਉਹ ਕੰਮ ਨਹੀਂ ਹੈਗਾ ਬਾਈ ਆਪਣੇ ਕੋਲੋਂ ਦਿਖਾਉਣਾ ਕੁਝ ਹੋਰ ਹੈ, ਦੇਣਾ ਕੁਝ ਹੋਰ ਹੈ, ਉਹ ਕੰਮ ਹੈ ਨਹੀਂ ਆਪਣੇ ਕੋਲੇ। ਜਿਹੜੀ ਚੀਜ਼ ਤੁਹਾਨੂੰ ਦਿਖਾਈ ਜਾਂਦੇ ਵੀਰ ਜੀ, ਇਹੀ ਚੀਜ਼ ਨਿਬੜੂਗੀ। ਦੁਕਾਨਦਾਰ ਵਾਸਤੇ ਤਾਂ ਬਾਈ ਜੀ ਖਾਸ ਰਿਆਇਤਾਂ ਜਮਾ ਬਹੁਤ ਜ਼ਿਆਦੇ, ਆਪਣਾ ਰੀਸ ਕੋਈ ਕਰ ਨਹੀਂ ਸਕਦਾ। ਜਿਹੜੇ ਬਾਈ ਜੀ ਵੱਡੇ ਸ਼ਹਿਰ ਹੁੰਦੇ ਨਾ ਜਾਂ ਵੱਡੇ ਸ਼ੋਰੂਮ ਹੁੰਦੇ ਆ, ਉਹਨਾਂ ਦੇ ਬਾਈ ਜੀ ਖਰਚੇ ਬਹੁਤ ਜ਼ਿਆਦੇ ਹੁੰਦੇ ਆ। 10-10, 15-15 ਬੰਦੇ ਰੱਖਦੇ ਆ ਵੀਰ ਜੀ ਉਹ, ਬਿਜਲੀਆਂ ਦੇ ਖਰਚੇ ਉਹਨਾਂ ਦੇ, ਉਹਨਾਂ ਦੇ ਕਿਰਾਇਆਂ ਦੇ ਖਰਚੇ ਉਹਨਾਂ ਦੇ, ਹੋਰ ਬੜੇ ਖਰਚੇ ਨੇ। ਆਪਣਾ ਵੀਰ ਜੀ ਕੋਈ ਖਰਚਾ ਨਹੀਂ, ਆਪ ਕੰਮ ਕਰਦੇ ਆ ਤੇ ਆਪ ਆਪਾਂ ਮਤਲਬ ਵੇਚਦੇ ਆ, ਕੋਈ ਬਿਜਲੀ ਦਾ ਕਿਰਾਇਆ ਨਹੀਂ, ਕੋਈ ਆਪਣਾ ਮਕਾਨ ਦਾ ਕਿਰਾਇਆ ਨਹੀਂ ਲਾ। ਦੇਖੋ ਬਾਈ ਜੀ, ਆਹ ਕੁਆਲਿਟੀ ਚੈੱਕ ਕਰੋ, ਆਹ ਆਪਣੀ ਕੁਆਲਿਟੀ, ਆਹ ਕੱਪੜਾ ਬਾਈ ਜੀ ਬਹੁਤ ਵਧੀਆ ਕੱਪੜਾ ਇਹਦਾ, ਜਿਹੜਾ ਬਾਟਮ ਦਾ ਕੱਪੜਾ ਹੈ। ਲਓ ਬਾਈ ਜੀ, ਇੱਕ ਤੁਹਾਨੂੰ ਖੋਲ੍ਹ ਕੇ ਹੋਰ ਦਿਖਾਉਣੇ ਆ। ਇਹ ਕੋਟਾ ਡੋਰੀ ਹੈ ਬਾਈ ਜੀ ਕੱਪੜਾ। ਇਹ ਕਰੋ ਚੈੱਕ ਬਾਈ ਜੀ, ਬਾਈ ਜੀ ਬੜਾ ਵਧੀਆ ਕੱਪੜਾ ਬਾਈ ਜੀ, ਕਿੰਨਾ ਇੱਕ ਵਾਰੀ ਜ਼ਰੂਰ ਆ ਕੇ ਦੇਖੋ, ਦੇਖ ਕੱਪੜੇ ਦੀ ਕੁਆਲਿਟੀ ਚੈੱਕ ਕਰੋ ਬਾਈ ਜੀ, ਕਿੰਨਾ ਸੋਹਣਾ ਕੱਪੜਾ ਬਾਈ ਜੀ, ਭੁੱਖ ਲਹਿੰਦੀ ਹੈ ਦੇਖ ਕੇ ਕੱਪੜੇ ਦੀ ਸੂਟ ਦੀ। ਚੈੱਕ ਕਰੋ ਬਾਈ ਜੀ, ਦੇਖੋ ਵੀਰ ਜੀ, ਇਹਦਾ ਰੇਟ ਵੀ ਜੀ ਕੁੱਲ 500 ਰੁਪਿਆ ਰੇਟ ਹੈ ਵੀਰ ਜੀ। ਇਹ ਆਮ ਬਾਜ਼ਾਰ ਦੇ ਵਿੱਚ ਬਾਈ ਜੀ 600-600, 700 ਰੁਪਏ ਵਿਕੀ ਜਾਂਦਾ ਹੈ, ਪਰ Manjinder cloth house ਤੇ ਵੀ ਜੀ 500 ਰੁਪਿਆ ਰੇਟ ਲਾਵਾਂਗੇ। ਦੁਕਾਨਦਾਰ ਨੂੰ ਬਹੁਤ ਜ਼ਿਆਦਾ ਵਧੀਆ ਲੈਸ ਲਾਵਾਂਗੇ ਬਾਈ ਜੀ, ਭਾਰੀ ਲੈਸ। ਇੱਕ ਵਾਰੀ ਇਹ ਗ੍ਰੇ ਖੋਲ੍ਹ ਕੇ ਦਿਖਾ ਦੇ ਬਾਈ ਜੀ, ਹੁਣ ਟਾਈਮ ਤਾਂ ਖੈਰ ਲੱਗੀ ਨਾ ਬਾਹਲਾ ਬਾਈ ਜੀ, ਸੂਟ ਇਹੋ ਜਿਹੇ ਨੇਗੇ, ਦਿਖਾਉਣ ਨੂੰ ਜੀ ਕਰਦਾ ਵੀ ਸਾਰੇ ਖੋਲ੍ਹ ਖੋਲ੍ਹ ਦਿਖਾ ਦਈਏ, ਫੇਰ ਪਤਾ ਲੱਗਦਾ ਵੀ ਜੀ ਦੇਖੇ ਤੋਂ। ਇਹ ਚੈੱਕ ਕਰੋ ਬਾਈ ਜੀ, ਆਹ ਗ੍ਰੇ ਹੈ, ਰੰਗ ਦੇਖੋ ਬਾਈ ਜੀ, ਜਗਦਾ ਜਮਾ। 5 ਮੀਟਰ ਕੱਪੜਾ ਦੇਵਾਂਗੇ ਮਿਣ ਕੇ ਜਮਾ। ਦੇਖੋ ਕਿੰਨਾ ਸੋਹਣਾ ਬਾਈ ਕੱਪੜਾ, ਚੈੱਕ ਕਰੋ। ਆਹ ਗ੍ਰੇ ਦਾ ਦੁਪੱਟਾ ਦੇਖੋ, ਕੋਟਾ ਡੋਰੀ ਦਾ ਦੁਪੱਟਾ ਚੈੱਕ ਕਰੋ ਬਾਈ, ਦੇਖੋ ਪੂਰਾ ਫੁੱਲ ਸਾਈਜ਼ ਦੁਪੱਟਾ ਬਾਈ ਜੀ, ਦੇਖੋ ਚੈੱਕ ਕਰੋ। ਇਹਦਾ ਰੇਟ ਵੀ ਜੀ 500 ਰੁਪਿਆ ਰੇਟ ਹੈ ਕੁੱਲ, ਤੇ ਦੁਕਾਨਦਾਰ ਮੇਰੇ ਵੀਰ ਭਰਾ ਨੂੰ ਲਾਉਂਗਾ ਲੈਸ। ਆ ਜਾਓ ਵੀਰ ਜੀ ਗਾਹਾਂ। ਆ ਵੀਰ ਜੀ ਦੇਖੋ, BMW ਬਾਈ ਜੀ, ਚੈੱਕ ਕਰ ਲਓ, AK tax ਦਾ ਮਾਲ, AK tax ਦਾ ਮਾਲ ਹੈ ਵੀਰ ਜੀ। BMW check ਕਰ ਲਓ, ਕੱਲਾ ਕੱਲਾ ਮੋਹਰ ਲੱਗੀ ਹੋਈ ਹੈ BMW ਤੇ। ਇਹ ਕੈਮਰਿਕ ਹੈ ਵੀਰ ਜੀ, ਗੌਰ ਨਾਲ ਸੁਣ ਲਿਆ ਕਰੋ, ਰੇਟ ਵੀ ਚੈੱਕ ਕਰਿਆ ਕਰੋ ਤੇ ਕੁਆਲਿਟੀ ਵੀ ਚੈੱਕ ਕਰਿਆ ਕਰੋ ਵੀਰ ਜੀ। BMW ਦੇਖੋ, ਥੱਲੇ ਕੱਢ ਲਓ ਭਲਾ, ਸਾਰੀ BMW, ਉਹ ਕੰਮ ਨਹੀਂ ਹੈਗਾ, BMW ਆ ਸਾਰੀ ਇਹ। ਚੈੱਕ ਕਰੋ ਵੀਰ ਜੀ BMW। ਜੇ ਵੀਰ ਜੀ ਕੱਲਾ ਕੱਲਾ ਸੂਟ ਲੈਣਾ ਹੈ ਤਾਂ 450 ਰੁਪਏ ਲੱਗੂ ਬਾਈ ਜੀ। ਜੇ ਕਿਸੇ ਮੇਰੇ ਵੀਰ ਭਰਾ ਨੇ ਲੈਣਾ ਦੁਕਾਨਦਾਰੀ ਵਾਸਤੇ ਜਾਂ ਇਕੱਠਾ ਮਾਲ ਲੈਣਾ ਹੈ, ਤਾਂ ਉਹਦੇ ਵਾਸਤੇ ਬਾਈ ਜੀ ਬਹੁਤ ਜ਼ਿਆਦਾ ਲੈਸ ਹੈ। ਟੈਲੀਫੋਨ ਤੇ ਆਪਣਾ ਸਕਰੀਨ ਤੇ ਟੈਲੀਫੋਨ ਚੱਲੀ ਜਾਂਦਾ ਹੈ, ਇੱਕ ਵਾਰੀ ਜ਼ਰੂਰ ਪਤਾ ਕਰੋ ਵੀ ਕੀ ਰੇਟ ਪਊਗਾ ਇਕੱਠੇ ਦਾ, ਜੇ ਕਿਸੇ ਨੇ ਫੱਟੀ ਬਾਈ ਫੱਟੀ ਲੈਣੀ ਹੈ ਤਾਂ। ਦੇਖੋ, ਚੈੱਕ ਕਰੋ ਬਾਈ ਜੀ, ਇਹ ਕੈਮਰਿਕ ਹੈ ਵੀਰ ਜੀ BMW AK tax ਦੀ। BMW ਦਾ ਮਤਲਬ ਵੀ ਜੀ ਇਹ ਕੈਮਰਿਕ ਹੁੰਦੀ ਹੈ ਜੀ, ਜਿਹੜੀ ਪੈਰਿਸ ਬੂਟੀ ਹੁੰਦੀ ਹੈ ਉਹ ਸਸਤੀ ਹੁੰਦੀ ਹੈ ਇਦੂੰ। ਕਰੋ ਚੈੱਕ ਵੀਰ ਜੀ, ਇਹ BMW ਆ ਬਾਈ ਜੀ। ਆ ਕਰੋ ਚੈੱਕ ਵੀਰ ਜੀ, ਦੇਖੋ ਇਹਦਾ ਮਾਲ ਦੇਖੋ, ਚੈੱਕ ਕਰੋ। ਵੀਰ ਜੀ, ਅਗਲੀ ਆਈਟਮ ਆ ਗਈ ਆਪਣੇ ਕੋਲੇ, ਆਹ ਮੈਚਿੰਗ ਹੈ ਵੀਰ ਜੀ ਇੱਕ, ਇਹ ਮੈਚਿੰਗ ਹੈ।
ਏਕੇ ਟੈਕਸ ਦੀ ਚੈੱਕ ਕਰੋ ਵੀਰ ਜੀ, ਮੈਚਿੰਗ ਹੈ ਏਕੇ ਟੈਕਸ ਦੀ, ਚੈੱਕ ਕਰ ਲਓ। ਆਪਾਂ ਕੁਆਲਿਟੀ ਰੱਖਦੇ ਹਾਂ ਇੱਕ ਨੰਬਰ ਵੀਰ ਜੀ। ਇਹ ਚੈੱਕ ਕਰੋ ਬਾਈ ਜੀ, ਏਕੇ ਟੈਕਸ ਦੀ ਮੈਚਿੰਗ। ਇਹ ਕਰੋ ਚੈੱਕ ਬਾਈ ਜੀ। ਕੱਪੜਾ ਬਾਈ ਜੀ ਮਖਮਲ ਵਰਗਾ ਪਿਆ ਹੈ, ਪਿਆ ਮੁਲਾਇਮ ਜਮਾ। ਦੇਖੋ, ਚੈੱਕ ਕਰੋ, ਮਾੜਾ ਦੂਰ ਰਿਹਾ ਕਰੋ। ਚੈੱਕ ਕਰੋ ਬਾਈ ਜੀ, ਦੇਖੋ ਏਕੇ ਟੈਕਸ ਦਾ ਮਾਲ ਹੈ। ਦੇਖੋ, ਇਹਦਾ ਆਪਣਾ ਆ ਗਿਆ ਵੀਰ ਜੀ ਕਮੀਜ਼ ਦਾ ਕੱਪੜਾ, ਆ ਆ ਗਿਆ ਬਾਟਮ ਦਾ ਕੱਪੜਾ। ਕੱਪੜਾ ਬਾਈ ਕਾਹਦਾ ਮੱਖਣ ਵਰਗਾ ਕੱਪੜਾ ਜਮਾ ਮੁਲਾਇਮ। ਆਹ ਚੈੱਕ ਕਰ ਲਓ ਬਾਈ ਜੀ, ਕਰੋ ਬਾਈ ਮੈਚਿੰਗ ਕਰੋ। ਆ ਦੇਖੋ ਮੈਚਿੰਗ ਹੈ ਬਾਈ ਜੀ, ਇਹਨੂੰ ਮੈਚਿੰਗ ਹੈ, ਏਕੇ ਟੈਕਸ ਦੀ ਮੈਚਿੰਗ ਹੈ ਵੀਰ ਜੀ ਇਹ। ਕੱਲੇ ਕੱਲੇ ਦਾ ਰੇਟ ਵੀ ਜੀ ਇਹਦਾ 550 ਰੁਪਿਆ ਰੇਟ ਹੈ। ਅਗਰ ਜੇ ਕਿਸੇ ਨੇ ਇਕੱਠੇ ਲੈਣੇ ਬਈ ਦੁਕਾਨਦਾਰੀ ਵਾਸਤੇ, ਤਾਂ ਉਹਦੇ ਵਾਸਤੇ ਬਾਈ ਜੀ ਬਹੁਤ ਜ਼ਿਆਦਾ ਲੈਸ ਹੈ। ਬਾਰ-ਬਾਰ ਗੱਲ ਕਹਿੰਦੇ ਆ ਜੀ, ਦੁਕਾਨਦਾਰੀ ਵਾਸਤੇ ਬਹੁਤ ਜ਼ਿਆਦਾ ਲੈਸ ਹੈ। ਡਿਜ਼ਾਈਨ ਦੇਖੋ, ਚੈੱਕ ਕਰੋ ਵੀਰ ਜੀ ਇਹਨਾਂ ਦੇ। ਆਹ ਦੇਖੋ, ਡਿਜ਼ਾਈਨ ਬਹੁਤ ਜ਼ਿਆਦਾ ਬਾਈ, ਜਿੰਨੇ ਮਰਜ਼ੀ ਲੈ ਲਓ, ਆਪਣੇ ਕੋਲੋਂ ਕੋਈ ਮੁੱਕਣ ਵਾਲਾ ਕੰਮ ਨਹੀਂ ਹੈਗਾ। ਦੇਖੋ ਵੀਰ ਜੀ, ਡਿਜ਼ਾਈਨ ਦੇਖੋ, ਆਹ ਦੇਖੋ ਡਿਜ਼ਾਈਨ ਚੈੱਕ ਕਰੋ। ਆਹ ਇੱਕ ਡਿਜ਼ਾਈਨ ਤੁਹਾਨੂੰ ਹੋਰ ਖੋਲ ਕੇ ਦਿਖਾ ਦਿੰਦੇ ਵੀਰੇ। ਇਹ ਵੀ ਜੀ ਮੈਚਿੰਗ ਹੈ, ਏਕੇ ਟੈਕਸ ਦਾ ਮਾਲ ਹੈ ਜੀ ਮੈਚਿੰਗ। ਗੌਰ ਨਾਲ ਵੀ ਜੀ ਸਾਰੀ ਵੀਡੀਓ ਦੇਖਿਆ ਕਰੋ ਆਪਣੀ ਗੌਰ ਨਾਲ, ਰੇਟ ਦੇਖਿਆ ਕਰੋ ਗੌਰ ਨਾਲ, ਮਾਲ ਦੇਖਿਆ ਕਰੋ ਗੌਰ ਨਾਲ। ਦੇਖੋ ਵੀ ਜੀ ਕਿੰਨਾ ਵਧੀਆ ਮਾਲ ਹੈ। ਜ਼ਿਆਦਾਤਰ ਆਪਾਂ ਏਕੇ ਟੈਕਸ ਤੇ ਸ਼ੰਕਰ ਵਰਤਦੇ ਆ ਬਾਈ ਜੀ, ਤਮੰਨਾ, ਏਕੇ ਟੈਕਸ, ਸ਼ੰਕਰ। ਆਹ ਦੇਖੋ, ਕੁਆਲਿਟੀ ਚੈੱਕ ਕਰੋ, ਏਕੇ ਟੈਕਸ ਦੀ ਕੁਆਲਿਟੀ ਹੈ ਬਾਈ ਜੀ ਮੈਚਿੰਗ। ਇੱਕ ਵੀਰ ਜੀ ਕੱਪੜਾ ਆਪਣੇ ਕੋਲੇ ਆ ਆ ਗਿਆ ਵੀਰ ਜੀ, ਇਹਨੂੰ ਊਂ ਸੋਫੀਆ ਬੋਲਦੇ ਆ, ਏਕੇ ਟੈਕਸ ਦਾ ਮਾਲ ਹੈ ਵੀਰ ਜੀ, ਪਿਓਰ ਕਾਟਨ ਦਾ ਮਾਲ ਹੈ ਇਹ। ਚੈੱਕ ਕਰੋ ਬਾਈ ਜੀ, ਬਾਜ਼ਾਰ 'ਚ ਇਹਨੂੰ ਵੇਚਦੇ ਆ 7-700 ਰੁਪਏ। ਦੇਖੋ, ਚੈੱਕ ਕਰੋ ਬਾਈ ਜੀ ਮਾਲ। ਇਹਦਾ ਰੇਟ ਵੀ ਜੀ 650 ਰੁਪਿਆ ਰੇਟ ਹੈ। ਦੁਕਾਨਦਾਰੀ ਵਾਸਤੇ ਲੈਸ ਲਾਵਾਂਗੇ ਵੀਰ ਜੀ, ਚੈੱਕ ਕਰ ਲਓ। ਆਹ ਦਿਖਾਉਣੇ ਤੁਹਾਨੂੰ ਚੈੱਕ, ਖੁੱਲਿਆ ਖੁੱਲਿਆ ਮਾਲ ਦਿਖਾਉਣੇ ਆ। ਆਹ ਕਰੋ ਚੈੱਕ ਬਾਈ ਜੀ, ਕਾਟਨ ਹੈ ਬਾਈ ਜੀ ਪਿਓਰ ਏਕੇ ਟੈਕਸ ਦੀ, ਚੈੱਕ ਕਰ ਲਓ ਵੀਰ ਜੀ। ਆਹ ਦੁਪੱਟਾ ਦੇਖੋ ਇਹਦਾ ਕਿੱਡਾ ਖੁੱਲਾ ਬਾਈ ਜੀ। ਅੱਜ ਕੱਲ ਮਾਲ ਇਹ ਵਿਕਦਾ ਬਹੁਤ ਆ ਵੀਰ ਜੀ, ਏਕੇ ਟੈਕਸ ਦਾ ਮਾਲ ਬਹੁਤ ਵਿਕਦਾ। ਦੇਖੋ, ਚੈੱਕ ਕਰੋ ਕਿੱਡਾ ਦੁਪੱਟਾ ਬਾਈ ਜੀ ਖੁੱਲਾ, ਦੇਖੋ, ਦੇਖੋ ਕਿੱਡਾ ਵਧੀਆ ਮਾਲ ਹੈ। ਦੁਕਾਨਦਾਰ ਨੂੰ ਆਪਾਂ ਲੈਸ ਲਾਵਾਂਗੇ ਵੀਰ ਜੀ। ਆ ਵੀ ਵੀਰ ਜੀ ਕੈਮਰਿਕ ਆ ਗਈ ਆਪਣੇ ਕੋਲੇ। ਇਹ ਸ਼ਿਵਾ ਦੀ ਕੈਮਰਿਕ ਹੈ ਬਾਈ ਜੀ। ਸ਼ਿਵਾ ਤੇ ਏਕੇ ਟੈਕਸ ਦਾ ਬਾਈ ਜੀ ਮੁਕਾਬਲਾ ਹੀ ਹੈ, ਕੋਈ ਮਾੜੀ ਨਹੀਂ ਹੈਗੀ, ਇੱਕ ਨੰਬਰ ਕੁਆਲਿਟੀ ਇਹ ਵੀ ਸ਼ਿਵ ਦੀ। ਫੁੱਲ ਜ਼ਿੰਮੇਵਾਰੀ ਹੈ ਬਾਈ ਜੀ ਇਹਦੀ ਵੀ। ਇਹ ਵੀ ਕੈਮਰਿਕ ਹੈ।
ਜੇ ਕਿਸੇ ਮੇਰੇ ਵੀਰ ਭਰਾ ਨੇ ਕੋਈ ਦੁਕਾਨਦਾਰੀ ਵਾਸਤੇ ਲੈਣੀ ਹੈ ਬਾਈ ਜੀ, ਪੂਰਾ ਫੁੱਲ ਲੈਸ ਲਾਉਣੇ ਆ ਵੀਰ ਜੀ ਆਪਾਂ। ਚੈੱਕ ਕਰ ਲਓ, ਆ ਚੈੱਕ ਕਰੋ, ਦੇਖੋ ਕੈਮਰਿਕ ਕੁਆਲਿਟੀ ਚੈੱਕ ਕਰੋ ਬਾਈ ਜੀ। ਇਹ ਸਿਵਾ ਦੀ ਹੈ, ਇੱਕ ਨੰਬਰ ਕੁਆਲਿਟੀ ਹੈ ਇਹ। ਆਹ ਕਰ ਲਓ ਚੈੱਕ ਬਾਈ ਜੀ, ਦੇਖੋ। ਇੱਕ ਤੁਹਾਨੂੰ ਆਹ ਖੋਲ ਕੇ ਦਿਖਾ ਦਿੰਦੇ ਵੀਰੇ। ਕਾਲਾ ਰੰਗ ਬਾਈ ਜੀ, ਬਹੁਤ ਡਿਮਾਂਡ ਹੈ ਕਾਲੇ ਰੰਗ ਦੀ। ਆਹ ਦੇਖੋ ਵੀਰ ਜੀ, ਪਿਓਰ ਕੈਮਰਿਕ ਹੈ ਬਾਈ ਜੀ, ਪਿਓਰ ਕੈਮਰਿਕ। ਇਹ ਚੈੱਕ ਕਰੋ ਬਾਈ ਜੀ, ਆਹ ਦੇਖੋ ਬਾਈ ਜੀ, ਕੁਆਲਿਟੀ ਚੈੱਕ ਕਰੋ ਬਾਈ ਜੀ ਇਹਦੀ। ਪੂਰੀ ਵਧੀਆ ਕੁਆਲਿਟੀ ਹੈ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ ਇਹ ਚੀਜ਼ਾਂ ਦੀਆਂ। ਉਹ ਚੀਜ਼ਾਂ ਨਹੀਂ ਹੈਗੀਆਂ ਵੀ ਇੱਕ ਲਿਜਾਣ ਸਾਰ ਫਟ ਜੂ, ਉਹ ਕੰਮ ਨਹੀਂ ਹੈਗਾ। ਪਿਓਰ ਕੈਮਰਿਕ ਹੈ ਵੀਰ ਜੀ, ਬਹੁਤ ਸੋਹਣਾ ਕੰਮ ਹੈ। ਆਹ ਪੈਰਿਸ ਬੂਟੀ ਆਪਾਂ ਆਏ ਵਾਰ ਬਾਈ ਪਤਾ ਹੀ ਹੁੰਦਾ ਤੁਹਾਨੂੰ, ਇਹਦਾ ਰੇਟ 325 ਰੁਪਿਆ ਰੇਟ ਹੈ। ਏਕੇ ਟੈਕਸ ਦਾ ਮਾਲ ਹੈ ਬਾਈ ਜੀ, ਪਿਓਰ। ਆ ਦੇਖੋ, ਏਕੇ ਟੈਕਸ ਦਾ ਲੋਗੋ ਲੱਗਿਆ ਹੋਇਆ ਹੈ। ਇਹ ਉਹਦੀ ਪੈਰਿਸ ਬੂਟੀ ਹੈ ਵੀਰ ਜੀ। ਇੱਕ ਇੱਧਰ ਮਾਰੀ ਝਾਤੀ। ਆ ਬਾਈ ਜੀ, ਆਪਾਂ ਆਏ ਵਾਰੀ ਦੱਸਦੇ ਆ ਤੁਹਾਨੂੰ, ਇਹਦਾ ਰੇਟ ਵੀਰ ਜੀ 200 ਰੁਪਿਆ ਰੇਟ ਹੈ ਸੂਟ ਦਾ। ਚੈੱਕ ਕਰੋ ਬਾਈ ਜੀ ਮਾਲ, ਮਾਲ ਸਿਉਣੇ ਵਰਗਾ ਮਾਲ ਆ ਬਾਈ ਜੀ। ਦੇਖੋ, ਚੈੱਕ ਕਰੋ, ਆ ਕਰੋ ਚੈੱਕ। ਇਹਦਾ ਰੇਟ ਵੀ ਜੀ 200 ਰੁਪਿਆ ਨੈਟ ਰੇਟ ਹੈ ਬਾਈ ਜੀ ਇਹਦਾ। ਜਿੰਨਾ ਮਰਜ਼ੀ ਮਾਲ ਚੱਕ ਲਓ, ਇਹਦੇ ਵਿੱਚ ਬਾਈ ਜੀ ਡਿਜ਼ਾਈਨ ਬਹੁਤ ਜ਼ਿਆਦਾ ਪਏ ਆਪਣੇ ਕੋਲੇ, ਜਿੰਨਾ ਮਰਜ਼ੀ ਮਾਲ ਚੱਕੋ। ਇਹਦਾ ਰੇਟ ਕੁੱਲ 200 ਰੁਪਿਆ ਬਾਈ ਜੀ। ਮੱਖਣ ਵਰਗਾ ਪੋਲਾ ਮਾਲ ਪਿਆ ਇਹ ਵੀ, ਐ ਨਹੀਂ ਹੈਗਾ ਵੀ ਬੇਕਾਰ ਚੀਜ਼ ਹੈ, ਚੀਜ਼ ਬਹੁਤ ਵਧੀਆ, ਕੁਆਲਿਟੀ ਚੈੱਕ ਕਰੋ ਬਾਈ ਜੀ, ਦੇਖੋ। ਇਹਦਾ ਰੇਟ ਕੁੱਲ 200 ਰੁਪਿਆ ਸੂਟ ਦਾ, 5 ਮੀਟਰ ਬਾਈ ਜੀ ਮਿਣ ਕੇ ਦੇਵਾਂਗੇ। ਤੇ ਆਪਣੇ ਕੋਲੇ ਬਰੋਸਾ ਬਰਾਸਾ ਬਾਈ ਜੀ ਸਾਰਾ ਕੁਝ ਹੁੰਦਾ ਹੈ। ਤੇ ਬਾਈ ਜੀ, ਵਾਰ-ਵਾਰ ਆਪਾਂ ਇਹੀ ਕਹਿੰਦੇ ਆ ਇਹਨੂੰ ਵੀਰ ਜੀ, ਸ਼ੇਅਰ ਜ਼ਰੂਰ ਕਰੋ ਬਾਈ ਬਣ ਕੇ। ਤੇ ਚਿਰ ਹੋ ਗਿਆ, ਕੋਈ ਨਹੀਂ, ਆਉਂਦੀ ਵਾਰ ਨੂੰ ਆਪਾਂ ਕੱਲ ਨੂੰ ਵੀਡੀਓ ਫੇਰ ਪਾਵਾਂਗੇ। ਵੀਡੀਓ ਦੇਖਦੇ ਰਿਹਾ ਕਰੋ। Manjinder cloth house, ਪਿੰਡ maiser khana। ਇੱਕ ਆਪਣਾ ਜਦੋਂ ਬਾਈ ਜੀ ਇੱਧਰੋਂ ਅੱਡੇ ਕੰਨੀਓਂ ਤੁਸੀਂ ਆਉਣੇ ਹੁੰਦੇ ਹੋ, ਹੁਣ ਆਪਾਂ ਖੰਭੇ ਤੇ ਬੋਰਡ ਲਾਤਾ ਵੱਡਾ ਬਾਈ ਜੀ, ਇਹ 'ਚ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ, ਉਹ ਨਿਸ਼ਾਨੀ ਰੱਖਿਆ ਕਰੋ ਆਪਣੀ ਆਉਂਦੀ। ਜਦੋਂ ਇੱਧਰੋਂ ਆਉਣੇ ਹੁੰਦੇ ਹੋ, ਸਾਹਮਣੇ ਵੱਡਾ ਬੋਰਡ ਲੱਗਿਆ ਹੋਇਆ ਹੈ, Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਬਾਈ ਜੀ, ਮੌੜ ਮੰਡੀ ਦੇ ਕੋਲੇ ਪਿੰਡ ਹੈ ਇਹ। ਸਬਸਕ੍ਰਾਈਬ ਨਾ ਬਾਈ ਬਣ ਕੇ ਭੁੱਲਿਆ ਕਰੋ, ਤੁਹਾਡੇ ਵਾਸਤੇ ਬਹੁਤ ਵਧੀਆ ਮਿਹਨਤ ਕਰਕੇ ਤੁਹਾਨੂੰ ਕੱਪੜਾ ਦਿਖਾਉਣੇ ਆ, ਸਾਰਾ ਰੇਟ ਦੱਸਦੇ ਆ। ਜੇ ਕੋਈ ਉਹ ਕਰਨਾ ਹੁੰਦਾ ਹੈ, ਫੋਨ ਤੁਹਾਡੇ ਤੇ ਦਿੱਤਾ ਹੈ, ਫੋਨ ਮਾਰ ਕੇ ਪੁੱਛ ਸਕਦੇ ਹੋ। ਤੇ ਬਾਈ ਜੀ ਸਾਨੂੰ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ, ਕੋਈ ਕਈ ਵਾਰੀ ਸਾਥੋਂ ਗਲਤੀ ਫਲਤੀ ਰਹਿ ਜਾਂਦੀ ਹੈ, ਉਹ ਅਸੀਂ ਜ਼ਰੂਰ ਸੁਧਾਰਿਆ ਕਰਾਂਗੇ। ਤੇ ਬਾਈ ਜੀ ਬਹੁਤ ਵਧੀਆ ਆਨਲਾਈਨ ਦਾ ਆਪਣਾ ਕੰਮ ਜਿਹੜਾ ਹੈਗਾ ਵੀਰ ਜੀ, ਇਹ ਅਸੀਂ ਵਾਰ-ਵਾਰ ਹਰ ਇੱਕ ਵੀਡੀਓ 'ਚ ਇਹੀ ਦੱਸਦੇ ਆਂ ਵੀ ਜੇ ਕਿਸੇ ਨੇ ਆਨਲਾਈਨ ਕਰਾਉਣਾ ਵੀਰ ਜੀ, ਸੂਟ ਦੋ ਸੂਟ ਅਸੀਂ ਨਹੀਂ ਕਰਦੇ ਵੀਰ ਜੀ, ਇਹ ਘੱਟੋ ਘੱਟ 3-4 ਹਜ਼ਾਰ ਦਾ ਮਾਲ ਅਸੀਂ ਆਨਲਾਈਨ ਕਰਦੇ ਆਂ। ਜੇ ਕਿਸੇ ਨੇ ਆਨਲਾਈਨ ਕਰਨਾ, ਨਾ ਤਾਂ ਆਪਦਾ ਸਮਾਂ ਖਰਾਬ ਕਰਦਾ ਹੈ, ਨਾ ਸਾਡਾ ਸਮਾਂ ਖਰਾਬ ਕਰਦਾ ਹੈ। ਆਨਲਾਈਨ ਵਾਸਤੇ ਘੱਟੋ ਘੱਟ 3000 ਦਾ, 2500 ਤੋਂ ਘੱਟ ਅਸੀਂ ਆਨਲਾਈਨ ਕਰਦੇ ਨਹੀਂ। ਜੇ ਕਿਸੇ ਨੇ 2500, 3000 ਦਾ ਆਨਲਾਈਨ ਕਰਨਾ, ਜਦੋਂ ਮਰਜ਼ੀ ਸਾਨੂੰ ਵੀਡੀਓ ਕਾਲ ਕਰਕੇ ਸਿਲੈਕਟ ਕਰਾਓ ਮਾਲ, ਅਸੀਂ ਪਹੁੰਚਦਾ ਕਰਾਂਗੇ ਵੀਰ ਜੀ। ਤੇ ਇੰਨਾ ਹੀ ਬੋਲਦਾ ਹੋਇਆ, ਕੱਲ ਨੂੰ ਫਿਰ ਅਸੀਂ ਵੀਡੀਓ ਪਾਵਾਂਗੇ, ਫਿਰ ਜ਼ਰੂਰ ਦੇਖੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।